ਸੇਵਾ ਦੀ ਜੇਕਰ ਗੱਲ ਕਰ ਲਈਏ ਤਾਂ ਇਹ ਜਿੰਨੀ ਵੀ ਗਾਰ ਹੈ ਸਰੋਵਰ ਦੇ ਥੱਲੇ, ਇਹ ਕੱਢੀ ਜਾਊਗੀ। ਇੱਕ ਇੱਕ ਹਿੱਸੇ ਨਾਲ ਇਸ ਸਰੋਵਰ ਦੀ ਜਿਹੜੀ ਗਾਰ ਹੈ ਉਹ ਅੱਗੇ ਅੱਗੇ ਸਾਫ਼ ਕਰਕੇ, ਇਹਨੂੰ ਪੱਧਰਾ ਕਰਕੇ ਦੁਬਾਰਾ ਮੁੜ ਤੋਂ ਇਸ ਦੀ ਜਿਹੜੀ ਤਿਆਰੀ ਹੈ, ਇਸ ਦੀ ਉਸਾਰੀ ਜਿਹੜੀ ਹੈ ਉਹ ਕੀਤੀ ਜਾਣੀ ਹੈ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਸਹਿਯੋਗ ਬਹੁਤ ਜ਼ਿਆਦਾ ਜੀ, ਸੰਗਤਾਂ ਦਾ ਸਹਿਯੋਗ ਤਾਂ ਬਹੁਤ ਜ਼ਿਆਦਾ, ਪਰ ਸੰਗਤਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ, ਸੰਤ ਬਾਬਾ ਬਚਨ ਸਿੰਘ ਜੀ, ਸੰਤ ਬਾਬਾ ਮਹਿੰਦਰ ਸਿੰਘ ਜੀ, ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਸ਼ਾਂ ਵੱਲੋਂ ਇਹ ਬੇਨਤੀ ਆ ਵੀ ਆਪਾਂ 7 ਜਾਂ 8 ਤਰੀਕ ਨੂੰ ਟੱਪਾ ਲਾ ਕੇ ਬਿਲਕੁਲ ਸਾਫ਼ ਕਰ ਦਿਆਂਗੇ। ਇਹ ਕੰਮ ਜਿਹੜਾ ਹੁਣ ਚੱਲਦਾ ਪਿਆ ਥੋੜ੍ਹਾ ਆਰਾਮ ਨਾਲ ਤਾਂ ਚੱਲਦਾ ਪਿਆ, ਜਿਹੜੀ ਇਹਦੇ ਵਿੱਚ ਮੱਛੀ ਆ ਨਾ ਬਾਬਾ ਜੀ, ਉਹ ਮੱਛੀ ਮੁੜ ਕੇ ਮਰ ਜਾਂਦੀ ਆ, ਉਹ ਵਿਚਾਰੀ ਜਿਉਂਦੀ ਨਹੀਂ। ਇਹ ਚੋਂ ਗਾਰ ਕੱਢ ਕੇ ਨਾ ਪਹਿਲਾਂ ਆ ਜਿਹੜਾ ਆਪਾਂ ਲਾਏ ਆ, ਇਹ ਚੋਂ ਗਾਰ ਕੱਢ ਕੇ ਇਹਦੇ ਵਿੱਚ ਪਾਣੀ ਛੱਡ ਕੇ ਉਧਰੋਂ ਸਾਰੀ ਮੱਛੀ ਇਹਦੇ ਵਿੱਚ ਸੱਟ ਦਿਆਂਗੇ।
ਜਿਵੇਂ ਹੁਣ ਗਾਰ ਕੱਢ ਰਹੇ ਆ, ਸਾਰੀ ਗਾਰ ਨੂੰ ਫਿਰ ਪੱਧਰਾ ਕੀਤਾ ਜਾਊਗਾ।
ਹਾਂਜੀ ਬਾਬਾ ਜੀ, ਇਹ ਕੱਢ ਕੇ ਨਾ ਇਹਦੇ ਵਿੱਚ ਰੇਤਾ ਪਾਇਆ ਜਾਊਗਾ। ਰੇਤਾ ਪਾਇਆ, ਜਿਹੜਾ ਸਰੋਵਰ ਸਾਹਿਬ ਦਾ ਪਾਣੀ ਆ ਨਾ ਜੀ, ਉਹ ਖਰਾਬ ਨਹੀਂ ਹੁੰਦਾ ਮੁੜ ਕੇ।
ਬਹੁਤ ਮਨ 'ਚ ਖੁਸ਼ੀ ਬਹੁਤ ਹੈ ਜੀ।
ਲੱਗਦਾ ਸਾਨੂੰ ਤਾਂ ਇੱਕ ਨੰਬਰ ਲੱਗਦਾ, ਕਿਉਂ ਅਸੀਂ ਤਾਂ ਲੱਗੇ ਪਏ ਅਜੇ ਵੀ 6 ਵਜੇ ਚੱਲੇ ਆ ਤੇ ਸਾਰਿਆਂ ਵਾਸਤੇ ਚੰਗਾ ਜਿਹੜੀ ਚੀਜ਼ ਬਣੀ ਹੈ। ਸੁਬਾਹ 6 ਕੁ ਵਜੇ ਤੋਂ ਚੱਲ ਪੈਂਦੇ ਜੀ, ਇੱਥੇ 7 ਵਜੇ ਆ ਜਾਂਦੇ। ਇੱਥੇ ਸ਼ਾਮ ਨੂੰ 5 ਕੁ ਵਜੇ ਤਾਈਂ ਤਾਂ ਡਿਊਟੀ ਹੈਗੀ ਨਾ, ਫਿਰ ਸੰਗਤਾਂ ਨੇ ਪਿੰਡਾਂ ਨੂੰ ਵੀ ਜਾਣਾ ਜਾਂ ਘਰਾਂ ਨੇ ਰੋਟੀ ਪਾਣੀ ਬਣਾਉਣਾ।
ਇਸ ਵਕਤ ਗੁਰਦੁਆਰਾ ਸੰਤੋਖਸਰ ਸਾਹਿਬ ਵਿਖੇ ਮੌਜੂਦ ਹੈਗੇ ਆ, ਜਿੱਥੇ ਸਰੋਵਰ ਦੀ ਸੇਵਾ ਚੱਲ ਰਹੀ ਹੈ। ਪਿਛਲੇ 15 ਦਿਨ ਹੋ ਗਏ ਨੇ ਇਹ ਸੇਵਾ ਇਸੇ ਤਰੀਕੇ ਨਾਲ ਜਾਰੀ ਹੈਗੀ ਆ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਜਗ੍ਹਾ ਤੇ ਪਹੁੰਚ ਕੇ ਆਪਣਾ ਸਹਿਯੋਗ ਕਰ ਰਹੀਆਂ ਨੇ, ਇਸ ਸੇਵਾ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਤਸਵੀਰਾਂ ਇੱਕ ਵਾਰ ਜ਼ਰੂਰ ਦਿਖਾਵਾਂਗੇ, ਕਿਉਂਕਿ ਇਹ ਸੇਵਾ ਦਾ ਮੌਕਾ ਕਹਿ ਲਈਏ, ਅਜਿਹੀ ਸੇਵਾ ਜੋ ਕਈ ਸਾਲਾਂ ਬਾਅਦ ਹੁੰਦੀ ਹੈ ਅਤੇ ਕਈ ਸੰਗਤਾਂ ਇਸ ਸੇਵਾ ਦੇ ਵਿੱਚ ਪਹੁੰਚ ਕੇ ਆਪਣੇ ਆਪ ਨੂੰ ਵਡਭਾਗਾ ਸਮਝਦੀਆਂ ਨੇ। ਇਸ ਸੇਵਾ ਦੀ ਜੇਕਰ ਗੱਲ ਕਰ ਲਈਏ ਤਾਂ ਇਹ ਜਿੰਨੀ ਵੀ ਗਾਰ ਹੈ ਸਰੋਵਰ ਦੇ ਥੱਲੇ, ਇਹ ਕੱਢੀ ਜਾਊਗੀ। ਇੱਕ ਇੱਕ ਹਿੱਸੇ ਨਾਲ ਇਸ ਸਰੋਵਰ ਦੀ ਜਿਹੜੀ ਗਾਰ ਹੈ ਉਹ ਅੱਗੇ ਅੱਗੇ ਸਾਫ਼ ਕਰਕੇ, ਇਹਨੂੰ ਪੱਧਰਾ ਕਰਕੇ ਦੁਬਾਰਾ ਮੁੜ ਤੋਂ ਇਸ ਦੀ ਜਿਹੜੀ ਤਿਆਰੀ ਹੈ, ਇਸ ਦੀ ਉਸਾਰੀ ਜਿਹੜੀ ਹੈ ਉਹ ਕੀਤੀ ਜਾਣੀ ਹੈ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਅੰਮ੍ਰਿਤਸਰ ਦੇ ਪਵਿੱਤਰ ਪੰਜ ਸਰੋਵਰ ਹੈਗੇ ਨੇ, ਉਹਨਾਂ ਚੋਂ ਇੱਕ ਸਰੋਵਰ ਗੁਰਦੁਆਰਾ ਸੰਤੋਖਸਰ ਸਾਹਿਬ ਵਿਖੇ ਇਹ ਸੇਵਾ ਲੱਗੀ ਹੋਈ ਹੈ। ਸੋ ਗੱਲਬਾਤ ਕਰਦੇ ਹਾਂ ਸੰਗਤਾਂ ਦੇ ਨਾਲ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਸਾਡਾ ਬਾਬਾ ਜੀ ਨਾਂ ਸੁਖਬੀਰ ਸਿੰਘ ਆ।
15 ਦਿਨ ਹੋ ਗਏ ਕਰੀਬ ਇੱਥੇ ਸੇਵਾ ਚੱਲਦੇ ਆ, ਸੰਗਤਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਸਹਿਯੋਗ ਬਹੁਤ ਜ਼ਿਆਦਾ ਜੀ, ਸੰਗਤਾਂ ਦਾ ਸਹਿਯੋਗ ਤਾਂ ਬਹੁਤ ਜ਼ਿਆਦਾ, ਪਰ ਸੰਗਤਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ, ਸੰਤ ਬਾਬਾ ਬਚਨ ਸਿੰਘ ਜੀ, ਸੰਤ ਬਾਬਾ ਮਹਿੰਦਰ ਸਿੰਘ ਜੀ, ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਸ਼ਾਂ ਵੱਲੋਂ ਇਹ ਬੇਨਤੀ ਆ ਵੀ ਆਪਾਂ 7 ਜਾਂ 8 ਤਰੀਕ ਨੂੰ ਟੱਪਾ ਲਾ ਕੇ ਬਿਲਕੁਲ ਸਾਫ਼ ਕਰ ਦਿਆਂਗੇ। ਇਹ ਕੰਮ ਜਿਹੜਾ ਹੁਣ ਚੱਲਦਾ ਪਿਆ ਥੋੜ੍ਹਾ ਆਰਾਮ ਨਾਲ ਤਾਂ ਚੱਲਦਾ ਪਿਆ, ਜਿਹੜੀ ਇਹਦੇ ਵਿੱਚ ਮੱਛੀ ਆ ਨਾ ਬਾਬਾ ਜੀ, ਉਹ ਮੱਛੀ ਮੁੜ ਕੇ ਮਰ ਜਾਂਦੀ ਆ, ਉਹ ਵਿਚਾਰੀ ਜਿਉਂਦੀ ਨਹੀਂ। ਇਹ ਚੋਂ ਗਾਰ ਕੱਢ ਕੇ ਨਾ ਪਹਿਲਾਂ ਆ ਜਿਹੜਾ ਆਪਾਂ ਲਾਏ ਆ, ਇਹ ਚੋਂ ਗਾਰ ਕੱਢ ਕੇ ਇਹਦੇ ਵਿੱਚ ਪਾਣੀ ਛੱਡ ਕੇ ਉਧਰੋਂ ਸਾਰੀ ਮੱਛੀ ਇਹਦੇ ਵਿੱਚ ਸੱਟ ਦਿਆਂਗੇ।
ਠੀਕ ਹੈ।
ਠੀਕ ਆ ਜੀ। ਮੁੜ ਕੇ 7 ਜਾਂ 8 ਤਰੀਕ ਨੂੰ ਮਹਾਂਪੁਰਸ਼ ਆਉਣਗੇ ਤੇ ਬਸ 1-2 ਦਿਨਾਂ 'ਚ ਮਤਲਬ ਸਾਫ਼ ਕਰਾ ਦੇਣਗੇ।
ਜਿਵੇਂ ਹੁਣ ਗਾਰ ਕੱਢ ਰਹੇ ਆ, ਸਾਰੀ ਗਾਰ ਨੂੰ ਫਿਰ ਪੱਧਰਾ ਕੀਤਾ ਜਾਊਗਾ?
ਹਾਂਜੀ ਬਾਬਾ ਜੀ, ਇਹ ਕੱਢ ਕੇ ਨਾ ਇਹਦੇ ਵਿੱਚ ਰੇਤਾ ਪਾਇਆ ਜਾਊਗਾ।
ਠੀਕ ਹੈ।
ਰੇਤਾ ਪਾਇਆ, ਜਿਹੜਾ ਸਰੋਵਰ ਸਾਹਿਬ ਦਾ ਪਾਣੀ ਆ ਨਾ ਜੀ, ਉਹ ਖਰਾਬ ਨਹੀਂ ਹੁੰਦਾ ਮੁੜ ਕੇ, ਉਹਦੇ ਵਿੱਚ ਜਾਲਾ ਨਹੀਂ ਪੈਂਦਾ, ਮਤਲਬ ਐਰਾ ਵਗੈਰਾ, ਸਾਫ਼ ਪਾਣੀ ਬਹੁਤ ਸਾਫ਼ ਰਹਿੰਦਾ। ਇਹ 'ਚ ਰੇਤਾ ਪਾਇਆ ਜਾਊਗਾ ਦੁਬਾਰਾ।
ਕਿੰਨੇ ਲੰਬੇ ਸਮੇਂ ਬਾਅਦ ਇਹਦੀ ਸੇਵਾ ਹੋਣ ਜਾ ਰਹੀ ਹੈ ਜੀ?
ਇਹ ਆਈਡੀਆ ਬਾਬਾ ਜੀ ਮਤਲਬ 28-30 ਸਾਲ ਹੋ ਗਏ ਆ। ਇਹ ਤੋਂ ਪਹਿਲਾਂ ਸਾਲ ਹਾਂ ਉਦੋਂ ਹੋਈ ਸੀ ਤੇ ਉਦੋਂ ਮਹਾਂਪੁਰਸ਼ਾਂ ਨੇ ਕਰਾਈ ਸੀ। ਹੁਣ ਫਿਰ ਮਹਾਂਪੁਰਸ਼ਾਂ ਦੀ ਕਿਰਪਾ ਹੋਈ ਆ ਤੇ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਵੱਡੀ ਸੇਵਾ ਜੀ ਜਿਹੜੀ ਮਹਾਂਪੁਰਸ਼ਾਂ ਨੇ ਇਲਾਕੇ ਦੀਆਂ ਸੰਗਤਾਂ ਨੂੰ ਦਿੱਤੀ ਆ। ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ ਵੀ ਸ਼ੁਕਰ ਆ। ਕਲਯੁੱਗ ਦੇ ਜੀਵਾਂ ਸਾਰੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਬਹੁਤ ਸਮਾਂ ਮਾੜਾ ਚੱਲਦਾ ਪਿਆ, ਜਿਹੜੇ ਜੀਵ ਸੇਵਾ ਨਾਲ ਜੁੜੇ ਆ ਬਹੁਤ ਬਹੁਤ ਉਹ ਧੰਨਵਾਦ ਆ। ਮਹਾਂਪੁਰਸ਼ਾਂ ਦਾ ਸਭ ਤੋਂ ਵੱਡਾ ਧੰਨਵਾਦ ਆ ਜਿਹੜੇ ਸੰਗਤਾਂ ਨੂੰ ਨਾਲ ਜੋੜ ਕੇ ਰੱਖਦੇ ਆ ਜੀ।
2000 ਦੇ ਸੰਨ ਦੇ ਕਰੀਬ ਹਰਿਮੰਦਰ ਸਾਹਿਬ ਦੇ ਸਰੋਵਰ ਦੀ ਸੇਵਾ ਲੱਗੀ ਸੀ। ਅੱਜ ਵੀ ਉਹ ਸਮਾਂ ਜਦੋਂ ਯਾਦ ਕਰਦੇ ਆ ਤਾਂ ਸੰਗਤਾਂ ਮਨ ਦੇ ਵਿੱਚ ਇੱਛੁਕ ਰੱਖਦੀਆਂ ਨੇ ਕਿ ਦੁਬਾਰਾ ਹਰਿਮੰਦਰ ਸਾਹਿਬ ਸੇਵਾ ਦੀ ਜਿਹੜੀ ਆ ਉਸਾਰੀ ਹੋਵੇ ਤਾਂ ਆਪਾਂ ਮੁੜ ਤੋਂ ਹਾਜ਼ਰੀ ਭਰੀਏ।
ਬਹੁਤ ਉੱਤਮ ਸੇਵਾ ਸੀ ਬਾਬਾ ਜੀ ਉਦੋਂ, ਤੁਹਾਨੂੰ ਪਤਾ ਹੀ ਹੈ, ਸ਼ਾਇਦ ਤੁਸੀਂ ਉਦੋਂ ਆਏ ਹੋ, ਇੱਥੇ ਹੋ। ਉਦੋਂ ਤਾਂ 1-2 ਦਿਨਾਂ ਦੇ ਵਿੱਚ ਹੀ ਮਤਲਬ ਸੰਗਤਾਂ ਝੋਲੀਆਂ 'ਚ ਹੀ ਪਾ ਕੇ ਲੈ ਗਈਆਂ ਸੀ। ਹਾਂ, ਦਿਨ ਰਾਤ ਇੱਕ ਕਰਕੇ ਸੰਗਤਾਂ ਦਾ ਵਿਸ਼ਵਾਸ ਤੇ ਮਹਾਰਾਜ ਤੇ ਭਰੋਸਾ ਹੀ ਇੰਨਾ ਆਪਾਂ ਨੂੰ, ਕਿਉਂ ਆਪਣਾ ਨਾਤਾ ਹੀ ਇਸ ਗੁਰੂ ਘਰ ਨਾਲ ਜੁੜਿਆ। ਸਿੱਖ ਕੌਮ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ ਮੇਨ, ਤੇ ਬਹੁਤ ਸੰਗਤਾਂ ਦਾ ਵਿਸ਼ਵਾਸ ਤੇ ਬਹੁਤ ਹੀ ਵੱਡਾ ਭਰੋਸਾ ਹੈ ਗੁਰੂ ਸਾਹਿਬ ਤੇ। ਉਹਨਾਂ ਨੇ ਬਹੁਤ ਉੱਤਮ ਸੇਵਾ ਕਰਕੇ।
ਅੱਛਾ, ਬੜਾ ਦੇਖਦੇ ਪਏ ਸੰਗਤਾਂ ਨੂੰ ਚਾਅ ਬੜਾ, ਬਾਪੂ ਜੀ ਹੁਣੀ ਲੱਡੂ ਫੜ ਕੇ ਬੈਠੇ ਆ ਦੇ ਵਿੱਚ ਪ੍ਰਸ਼ਾਦ ਦੇ ਰਹੇ। ਘਰ 'ਚ ਜਦੋਂ ਆਪਾਂ ਲੈਂਟਰ ਪਾਉਂਦੇ ਆ ਤਾਂ ਲੱਡੂਆਂ ਦਾ ਪ੍ਰਸ਼ਾਦ ਵਰਤਾਉਂਦੇ, ਇਹ ਤੇ ਫਿਰ ਗੁਰੂ ਘਰ ਦੀ ਸੇਵਾ ਦੀ ਉਸਾਰੀ ਹੋ ਰਹੀ ਹੈ ਜੀ।
ਬਸ ਤੁਹਾਨੂੰ ਦੱਸਿਆ ਵੀ ਇਹ ਤੋਂ ਵੱਡੀ ਖੁਸ਼ੀ ਹੋਰ ਹੈ ਹੀ ਨਹੀਂ ਬਾਬਾ ਜੀ। ਹਾਂ, ਮਹਾਂਪੁਰਸ਼ਾਂ ਵੱਲੋਂ ਮੇਨ ਕੰਮ ਤਾਂ ਜਿਹੜੀ ਸਾਨੂੰ ਮਹਾਂਪੁਰਸ਼ ਲਿਆਉਂਦੇ ਨਾ, ਸਭ ਤੋਂ ਵੱਡੀ ਮਹਾਂਪੁਰਸ਼ਾਂ ਦੀ ਸਾਨੂੰ ਬਹੁਤ ਵੱਡੀ ਖੁਸ਼ੀ ਮਿਲਦੀ ਹੈ ਜੀ। ਸਾਡੇ ਕੋਲ ਘਰਾਂ 'ਚ ਸੁੱਖ ਸ਼ਾਂਤੀ ਏਰੀਆ 'ਚ ਜਦੋਂ ਮਹਾਂਪੁਰਸ਼ਾਂ ਦੇ ਜਿੱਥੇ ਚਰਨ ਪੈਂਦੇ ਆ, ਇਹ ਬਹੁਤ ਵੱਡੀ ਗੱਲ ਹੈ ਜੀ। ਤੇ ਲੱਡੂ ਲੁੱਡੂ ਤਾਂ ਤੁਹਾਨੂੰ ਪਤਾ ਹੈ ਮਹਾਂਪੁਰਸ਼ਾਂ ਦੀ ਚੀਜ਼ ਹੀ ਕੁਛ ਨਹੀਂ ਜੀ। ਹਾਂ, ਬਹੁਤ ਵੱਡੀ ਚੀਜ਼ ਹੈ ਜੀ। ਹਾਂ।
ਫਿਰ ਵਾਹਿਗੁਰੂ ਜੀ ਕੇ ਖਾਲਸਾ, ਵਾਹਿਗੁਰੂ ਜੀ ਕੀ ਨਾਂ ਤੁਹਾਡਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਗੁਰਜੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ?
ਸ੍ਰੀ ਮੁਕਤਸਰ ਸਾਹਿਬ ਤੋਂ ਜੀ।
ਇੱਥੇ ਫਿਰ ਜਿੰਨੇ ਦਿਨ ਸੇਵਾ ਹੋਏਗੀ ਇੱਥੇ ਫਿਰ ਰਹੋਗੇ?
ਹਾਂਜੀ, 5-6 ਦਿਨ ਸੇਵਾ ਵਾਸਤੇ ਆਏ ਜੀ।
ਤੇ ਕਹਿ ਲਈਏ ਕਿ 8-9 ਤਰੀਕ ਦੱਸੀ ਬਾਬਾ ਜੀ ਨੇ, ਇਹਨੂੰ ਆਪਾਂ ਪੱਧਰਾ ਕਰ ਦੇਣਾ ਆ। ਸੋ ਸੰਗਤਾਂ ਦਾ ਵੀ ਕਾਫੀ ਸਹਿਯੋਗ ਚਾਹੀਦਾ ਹੋਏਗਾ ਉਸ
ਹਾਂਜੀ, ਬਹੁਤ ਸਹਿਯੋਗ ਚਾਹੀਦਾ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਹੋਣਾ ਕਾਰਜ ਜੀ, ਜਿਹੜਾ ਐਡਾ ਵੱਡਾ ਕਾਰਜ ਆ।
ਡੂੰਘੇ ਥਾਂ ਤੋਂ ਕੱਢਣੀ ਆ।
ਹਾਂਜੀ, ਇੰਨਾ ਫਿਰ ਸੰਗਤਾਂ ਦੇ ਸਹਿਯੋਗ ਤੋਂ ਬਿਨਾਂ ਤਾਂ ਹੋਣਾ ਨਹੀਂ ਗਾ ਜੀ। ਤੇ
ਸੰਗਤਾਂ ਦੇ ਮਨ 'ਚ ਇਹ ਵੀ ਬੜਾ ਚਾਅ ਹੈ ਕਿ ਹਰਿਮੰਦਰ ਸਾਹਿਬ ਦੇ ਸਰੋਵਰ ਦੀ ਵੀ ਸੇਵਾ ਹੁਣ ਦੁਬਾਰਾ ਜਿਹੜੀ ਹੋਣੀ ਚਾਹੀਦੀ ਹੈ।
ਹਾਂਜੀ ਹਾਂ, ਜ਼ਰੂਰ ਚਾਹੀਦੀ ਹੈ ਜੀ। ਹਾਂਜੀ, ਇਹ ਤੋਂ ਬਾਅਦ ਸ਼ਾਇਦ ਬਾਬਾ ਜੀ ਤੇ ਮਾਨ ਕਿਰਪਾ ਕਰ ਦੇਣ ਤਾਂ ਹੋ ਸਕਦੀ ਹੈ ਜੀ।
ਹੁਣ ਲੱਗੇ ਆਪਣੇ ਸਿੰਘ ਲੱਗੇ ਨੇ, ਸੇਵਾ ਕਰ ਰਹੇ ਨੇ, ਕਿੱਦਾਂ ਦਾ ਲੱਗ ਰਿਹਾ ਇਸ ਟਾਈਮ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ, ਬਹੁਤ ਮਨ 'ਚ ਖੁਸ਼ੀ ਬਹੁਤ ਆ ਜੀ।
ਸਾਨੂੰ ਤਾਂ ਚੰਗਾ ਲੱਗਦਾ, ਸਾਨੂੰ ਤਾਂ ਇੱਕ ਨੰਬਰ ਲੱਗਦਾ। ਕਿਉਂ ਅਸੀਂ ਤਾਂ ਲੱਗੇ ਪਏ ਅਜੇ ਵੀ 6 ਵਜੇ ਚੱਲੇ ਆ ਤੇ ਸਾਰਿਆਂ ਵਾਸਤੇ ਚੰਗਾ ਜਿਹੜੀ ਚੀਜ਼ ਬਣੀ ਹੈ।
ਹਾਂ। ਕਿੰਨੇ ਵਜੇ ਸਵੇਰੇ ਸ਼ੁਰੂ ਹੁੰਦੀ ਸੇਵਾ, ਕਿੰਨੇ ਵਜੇ ਤੱਕ ਰਾਤ ਕਰਦੀ?
ਸੁਬਾਹ 6 ਕੁ ਵਜੇ ਤੋਂ ਚੱਲ ਪੈਂਦੇ ਜੀ, ਇੱਥੇ 7 ਵਜੇ ਆ ਜਾਂਦੇ। ਇੱਥੇ ਸ਼ਾਮ ਨੂੰ 5 ਕੁ ਵਜੇ ਤਾਈਂ ਤਾਂ ਡਿਊਟੀ ਹੈਗੀ ਨਾ, ਫਿਰ ਸੰਗਤਾਂ ਨੇ ਪਿੰਡਾਂ ਨੂੰ ਵੀ ਜਾਣਾ ਜਾਂ ਘਰਾਂ ਨੇ ਰੋਟੀ ਪਾਣੀ ਬਣਾਉਣਾ ਮਾਈਆਂ ਨੇ ਤੇ ਬੰਦੇ ਹੁੰਦੇ।
ਅੱਜ ਤਾਂ ਥੋੜ੍ਹਾ ਜ਼ਰੂਰੀ ਕਰਕੇ ਨਾ ਆਹ ਜਿਹੜੇ ਇੱਧਰ ਮਛਲੀ ਛੱਡਣੀ ਸੀ ਇਸ ਪਾਸੇ, ਤੇ ਬਾਬਾ ਜੀ ਆਂਦੇ ਗਾਰ ਕੱਢ ਕੇ ਤਾਂ ਲੇਟ ਥੋੜ੍ਹਾ ਲੱਗੂਗਾ ਸਮਾਂ ਜ਼ਿਆਦਾ, ਇਸ ਕਰਕੇ ਤਾਂ ਨਹੀਂ 5 5:30 ਵਜੇ ਛੁੱਟੀ ਹੋ ਜਾਂਦੀ ਹੈ ਸੰਗਤਾਂ ਨੂੰ।
ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂਜੀ।
ਐ ਨਾ ਬਾਬਾ ਜੀ, ਜਿਹੜਾ ਇਹ ਪਾਣੀ ਨਿਕਲ ਗਿਆ ਇਹ ਥੋੜ੍ਹਾ ਜਿਹਾ ਅੱਠ ਜਾਊਗਾ।
ਠੀਕ ਹੈ।
ਜਦੋਂ ਪਾਣੀ ਸਾਰਾ ਕੱਢ ਕੇ ਨਾ ਇਹ ਅੱਠ ਜੋ ਥਾਂ ਜਿਹੜੀ ਉਹ ਰੇਤ ਆ ਉਹ ਥੋੜ੍ਹੀ ਜਿਹੀ ਕੰਟਰੋਲ 'ਚ ਆ ਜਾਂਦੀ ਹੈ, ਉਹ ਬੱਠਲ ਭਰਨੇ ਸੌਖੇ ਹੋ ਜਾਂਦੇ ਆ, ਨਹੀਂ ਤਾਂ ਪਾਣੀ ਉੱਤੇ ਵਗਦਾ ਜਾਂਦਾ।
ਅੱਛਾ, ਆਪਾਂ ਜਦੋਂ ਬਾਹਰੋਂ ਆ ਰਹੇ ਸੀ ਤਾਂ ਕਈ ਸੰਗਤਾਂ ਸਰੋਵਰ ਦੀ ਮਿੱਟੀ ਘਰੇ ਲੈ ਕੇ ਜਾ ਰਹੇ ਸੀ, ਸੋ ਉਹ ਕਿਉਂ ਲੈ ਕੇ ਖੜਦੇ ਨੇ?
ਬਾਬਾ ਜੀ ਇਹ ਤਾਂ ਬਹੁਤ ਹੀ ਉੱਤਮ ਆ ਸਰੋਵਰ ਦੀ ਸੇਵਾ ਨਾ ਜਿਹੜੀ, ਇਹ ਬਹੁਤ ਹੀ ਉੱਤਮ ਆ। ਸਰੋਵਰ ਦੀ ਸੇਵਾ ਤੇ ਰਾਹ ਦੀ ਸੇਵਾ ਮਹਾਂਪੁਰਸ਼ ਦੱਸਦੇ ਆ ਵੀ ਸਭ ਤੋਂ ਉੱਤਮ ਸੇਵਾ ਹੈ, ਇਹ ਤੋਂ ਵੱਡੀ ਸੇਵਾ ਹੀ ਹੈ ਨਹੀਂ।
ਇਹ ਕਰਮਾਂ ਬਿਨਾਂ ਮਿਲਦੀ ਨਹੀਂ।
ਹਾਂ, ਅਸੀਂ ਤਾਂ ਸੰਗਤਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿੱਤੇ ਕਿਤੇ ਜਦੋਂ ਆਪਾਂ ਨੂੰ ਮਹਾਂਪੁਰਸ਼ਾਂ ਵੱਲੋਂ ਹੁਕਮ ਹੁੰਦਾ ਸਰੋਵਰ ਦੀ ਸੇਵਾ ਜਾਂ ਰਾਹ, ਹੁਣ ਕਈ ਲੋਕ ਰਾਹ ਹੀ ਵੱਢੀ ਜਾਂਦੇ ਆ, ਬਹੁਤ ਮਾੜੀ ਗੱਲ ਆ। ਰਾਹ ਦੇ ਸੰਗਤਾਂ ਨੇ ਜਾਣਾ, ਤੁਰਨਾ ਫਿਰਨਾ, ਸਰੋਵਰ ਦੀ ਸੇਵਾ ਉਦੋਂ ਵੀ ਉੱਤਮ ਆ। ਮਹਾਂਪੁਰਸ਼ਾਂ ਵੱਲੋਂ ਵੀ ਜਦੋਂ ਸਰੋਵਰ ਦੀ ਸੇਵਾ ਚੱਲਦੀ ਨਾ, ਦੱਸਦੇ ਆ ਸਿਆਣੇ ਵੀ ਉਦੋਂ ਇਹਨਾਂ ਨੂੰ ਮਹਾਰਾਜ ਨੂੰ ਵੱਲੋਂ ਖੁੱਲ੍ਹ ਛੁੱਟੀ ਹੁੰਦੀ, ਜਿੰਨੇ ਮਰਜ਼ੀ ਬੱਚੇ ਦੇਈ ਜਾਣ।
ਵਾਹਿਗੁਰੂ ਵਾਹਿਗੁਰੂ।
ਹਾਂ, ਮਹਾਂਪੁਰਸ਼।
ਬਾਈ, ਕਿੰਨੇ ਦਿਨ ਹੋ ਗਏ ਹਾਜ਼ਰੀ ਭਰਦੇ ਆ?
5 ਦਿਨ ਹੋ ਗਏ ਬਾਬਾ ਜੀ।
5 ਦਿਨ ਹੋ ਗਏ। ਕਿੱਦਾਂ ਦਾ ਲੱਗਦਾ ਫਿਰ ਇੱਥੇ ਸੇਵਾ ਕਰਕੇ?
ਬਹੁਤ ਚੰਗਾ ਵਾ, ਬਹੁਤ ਵਧੀਆ।
ਸਰੀਰ ਨਹੀਂ ਥੱਕਦਾ ਸੇਵਾ ਕਰਕੇ?
ਨਾ ਨਾ, ਸਰੀਰ ਨਹੀਂ ਥੱਕਦਾ।
ਕਿੰਨੀ ਉਮਰ ਹੋ ਗਈ?
ਸਾਡੀ ਹੋ ਗਈ ਆ 62 ਸਾਲ ਦੀ।
62 ਸਾਲ ਦੀ ਉਮਰ 'ਚ ਲੱਗੀ ਹੋ ਡਟ ਕੇ ਸੇਵਾ ਕਰਨ ਤੇ।
ਹਾਂਜੀ ਹਾਂਜੀ।
ਵਾਹਿਗੁਰੂ ਵਾਹਿਗੁਰੂ, ਚੜ੍ਹਦੀਆਂ ਕਲਾ 'ਚ ਰੱਖਣ।
ਇੱਕ ਹੀ ਪਿੰਡੋਂ ਸੰਗਤ ਆਈ, ਮੁਕਤਸਰ ਵਧਾਈ ਪਿੰਡ ਆ ਮੁਕਤਸਰ ਦੇ ਨਾਲ ਹੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਚੜ੍ਹਦੀਆਂ ਕਲਾ 'ਚ ਰੱਖਣ।
ਹਾਂਜੀ।
ਸੋ ਬਿਲਕੁਲ ਜਿਸ ਤਰੀਕੇ ਨਾਲ ਇੱਥੇ ਸੇਵਾ ਦੇ ਰੰਗ ਜਿਹੜੇ ਆ ਉਹ ਸਿੰਘਾਂ ਨੇ ਬੰਨੇ ਹੋਏ ਆ, ਕਿਸ ਤਰੀਕੇ ਨਾਲ ਦੇਖੋ ਇੱਥੇ ਜਿਹੜੇ ਆਪਣੇ ਨੌਜਵਾਨ ਸਿੰਘ ਨੇ, ਭਚੰਗੀ ਸਿੰਘ ਵੀ ਨੇ ਵਿੱਚ, ਜੋ ਇੱਥੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀਆਂ ਭਰ ਕੇ ਇਸ ਸੇਵਾ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੈਗੇ ਨੇ। ਸੋ ਇਹ ਇੱਕ ਜਿਹੜੀ ਪਾਰਟੀਸ਼ਨ ਇਹਨਾਂ ਨੇ ਬਣਾਈ ਹੋਈ ਹੈ ਬੋਰੀਆਂ ਲਾ ਕੇ, ਦੂਰ ਦੂਰ ਤੱਕ ਜੇਕਰ ਦਿਖਾਈਏ ਤਾਂ ਅੱਜ ਇਹ ਸਾਰਾ ਜਿਹੜਾ ਹੈ ਇੱਕ ਪਾਸੇ ਨੂੰ ਜਿਹੜਾ ਆ ਉਹ ਸ਼ਿਫਟ ਕਰ ਦਿੱਤਾ ਜਾਏਗਾ, ਤਾਂ ਜੋ ਜਿਹੜੀਆਂ ਇੱਧਰਲੀਆਂ ਮਛਲੀਆਂ ਨੇ ਉਹ ਇੱਧਰ ਨੂੰ ਸਾਫ਼ ਕੀਤੀਆਂ ਜਾਣ। ਉਸ ਤੋਂ ਬਾਅਦ ਇੱਧਰਲੇ ਹਿੱਸੇ ਦੀ ਜਿਹੜੀ ਸੇਵਾ ਆ ਉਹ ਵੀ ਲੱਗੂਗੀ ਅਤੇ 7-8 ਤਰੀਕ ਨੂੰ ਇਸ ਦੀ ਜਿਹੜੀ ਸੇਵਾ ਆਪਾਂ ਮੁਕੰਮਲ ਹੋਣ ਦੀ ਗੱਲ ਕਰੀਏ ਤਾਂ ਉਹ ਵੀ ਇਹਨਾਂ ਵੱਲੋਂ ਕੀਤੀ ਜਾਣੀ ਹੈ। ਸੋ ਵੱਧ ਚੜ੍ਹ ਕੇ ਸੰਗਤਾਂ ਦਾ ਸਹਿਯੋਗ ਚਾਹੀਦਾ। ਇਸ ਵੀਡੀਓ ਤੱਕ ਜੇਕਰ ਆਪਾਂ ਗੱਲ ਕਰ ਲਈਏ ਤਾਂ ਅਲੱਗ-ਅਲੱਗ ਦੇਸ਼ਾਂ ਵਿਦੇਸ਼ਾਂ ਤੱਕ ਵੀ ਪਹੁੰਚੇਗੀ। ਸੋ ਆਸ ਕਰਦੇ ਹਾਂ ਇਸ ਵੀਡੀਓ ਤੋਂ ਬਾਅਦ ਸੰਗਤਾਂ ਇਸ ਜਗ੍ਹਾ ਤੇ ਵੱਧ ਚੜ੍ਹ ਕੇ ਹਾਜ਼ਰੀਆਂ ਭਰਨਗੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, daily desk tv ਦੇ ਲਈ Simardeep ਸਿੰਘ, ਅੰਮ੍ਰਿਤਸਰ।